ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, ਜੋਸ਼ੀ ਚੈਨਲ ਆਉਣ ਤੇ ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਤੇ ਕਈ ਦਿਨਾਂ ਤੋਂ ਭੈਣਾਂ ਦਾ ਮੈਨੂੰ ਫੋਨ ਆਏ ਨੇ ਹੁਣ ਵੀ ਤੁਸੀਂ ਗੀਤ ਨਹੀਂ ਪਾਏ, ਨੁਕਤਾ ਨਹੀਂ ਪਾਇਆ। ਤੇ ਤੁਸੀਂ ਦੇਖ ਲਿਓਗੇ, ਮੈਨੂੰ ਮਾੜੇ ਦੰਦਾਂ ਦੀ ਪ੍ਰੋਬਲਮ ਆ ਗਈ ਸੀ ਤੇ ਫਿਰ ਮੈਂ ਉਹ ਦੰਦ ਕਢਾਉਣੇ ਸ਼ੁਰੂ ਕਰਤੇ, ਹਲੇ ਵੀ ਪੰਜ ਚਾਰ ਰਹਿੰਦੇ ਨੇ। ਤੇ ਫਿਰ ਅੱਜ ਕਹਿੰਦੇ ਵੀ ਸਾਨੂੰ ਤਾਂ ਜ਼ਰੂਰ ਜੀ ਇਸ ਤਰ੍ਹਾਂ ਮਤਲਬ ਨੁਕਤਾ ਵੀ ਦੱਸੋ ਤੇ ਗੀਤ ਵੀ ਪਾਓ, ਕੋਈ ਨਾ, ਤੁਸੀਂ ਹੁਣ ਠੀਕ ਤਾਂ ਬੋਲੀ ਜਾਂਦੇ ਹੋ। ਤੇ ਫਿਰ ਮੈਂ ਭੈਣਾਂ ਦੀ ਸਿਫਾਰਸ਼ 'ਤੇ ਤੁਹਾਨੂੰ ਗੀਤ ਸੁਣਾਉਂਦੀ ਹਾਂ। ਤੇ ਇਹ ਜਿਹੜਾ ਗੀਤ ਮੈਂ ਸੁਣਾਉਂਦੀ ਹਾਂ ਨਾ, ਇਹਦੇ ਵਿੱਚ ਬਸ ਆਪਣੇ ਪੰਜਾਬ ਦਾ ਸੱਭਿਆਚਾਰ, ਜੋ ਆਪਣੇ ਪੰਜਾਬ 'ਚ ਵਾਪਰ ਰਿਹਾ, ਪੰਜਾਬ 'ਚ ਕੀ ਸਾਰੇ ਕਿਤੇ ਵਾਪਰ ਰਿਹਾ ਦੇਸ਼ 'ਚ, ਜਿਵੇਂ ਜਿਵੇਂ ਵੀ ਸਮਾਂ ਚੱਲਦਾ ਤੇ ਮਤਲਬ ਉਹੀ ਗੀਤਾਂ ਦੇ ਵਿੱਚ ਇਹ ਪਰੋਏ ਹੋਏ ਨੇ ਟੱਪੇ। ਇਹਦੇ ਵਿੱਚ ਇੱਕ ਜੋਗੀ ਨਾਲ ਕਿਸੇ ਕੁੜੀ ਨੂੰ ਪ੍ਰੇਮ ਹੋ ਜਾਂਦਾ, ਜੋਗੀ ਭਿੱਛਾ ਲੈਣ ਆਉਂਦਾ, ਕਹਿੰਦੀ ਮੇਰੀ ਆਪਦੀ ਮਾਂ ਨੂੰ ਕਹਿੰਦੀ ਵੀ ਮੇਰੇ ਜੋਗੀ ਨੂੰ ਭਿੱਛਾ ਪਾ, ਤਾਂ ਉਹ ਕਹਿੰਦੀ ਵੀ ਇਹ ਤਾਂ ਹੋਰ ਹੀ ਤਰ੍ਹਾਂ ਦੇ ਖਿਆਲ ਨੇ, ਲੱਪ ਮੁੱਠੀ ਤਾਂ ਮੰਗਦਾ ਹੀ ਨਹੀਂ ਹੈਗਾ। ਤੇ ਫਿਰ ਉਹ ਕੁੜੀ ਕਹਿੰਦੀ ਵੀ ਮੈਂ ਤਾਂ ਇਹਦੇ ਜੋਗੀ ਦੇ ਨਾਲ ਜਾਣਾ। ਪਰ ਮਾਂ ਫਿਰ ਉਹਨੂੰ ਦੱਸਦੀ ਆ ਵੀ ਤੂੰ ਪੁੱਤ ਇਸ ਤਰ੍ਹਾਂ ਆਪਣੇ ਘਰ ਦੀ ਇੱਜ਼ਤ ਜਾਊਗੀ, ਹੈ ਨਾ। ਗੀਤ 'ਚ ਸੁਣਿਓ। ਫਿਰ ਉਹ ਕੁੜੀ ਅਖੀਰ ਵਿੱਚ ਮਾਂ ਦੀ ਗੱਲ ਮੰਨ ਲੈਂਦੀ ਹੈ। ਤੇ ਪਹਿਲਾਂ ਮੇਰਾ ਇਹੋ ਜਿਹਾ ਇਹਦੇ ਨਾਲ ਦਾ ਇੱਕ ਗੀਤ ਪਾਇਆ ਹੋਇਆ, ਉਹਦੇ ਵਿੱਚ ਉਹ ਕੁੜੀ ਕਹਿੰਦੀ ਕੁਛ ਵੀ ਹੋ ਜਾਏ ਮੈਂ ਤਾਂ ਜਾਊਂਗੀ, ਹੈ ਨਾ। ਉਹਨੇ ਨਹੀਂ ਮੰਨੀ, ਪਰ ਇਸ ਬੇਟੀ ਨੇ ਗੱਲ ਮੰਨੀ ਆ। ਇਸ ਤਰ੍ਹਾਂ ਹੀ ਹੁਣ ਵੀ ਬਹੁਤ ਸਾਰੇ ਇਸ ਤਰ੍ਹਾਂ ਹੀ ਹੁੰਦਾ ਹੈ ਨਾ, ਕੋਈ ਮੰਨ ਲੈਂਦੀਆਂ, ਕੋਈ ਨਹੀਂ ਮੰਨਦੇ। ਜਿਹੜੇ ਮੰਨ ਲੈਂਦੀਆਂ ਨੇ ਉਹ ਵਧੀਆ। ਤੇ ਇਹ ਸੁਣਿਓ ਤੁਸੀਂ ਇਹ ਗੀਤ ਨੂੰ, ਤੇ ਜਿਹੜਾ ਨੁਕਤਾ ਪਾਉਂਗੀ ਉਹ ਧਨੀਏ ਦੇ ਅਣਗਿਣਤ ਫਾਇਦੇ, ਹੈ ਨਾ। ਤੇ ਲਓ, ਪਹਿਲਾਂ ਤਾਂ ਸੁਣੋ ਗੀਤ ਤੇ ਫਿਰ ਤੰਦਰੁਸਤੀ ਵੱਲ ਆਵਾਂਗੇ। ਤੇ ਲਓ ਹੁਣ ਆਪਾਂ ਗਾਈਏ ਪਿਆਰਾ ਜਿਹਾ ਲੋਕ ਗੀਤ, ਤੇ ਆਓ ਫਿਰ ਮੇਰੇ ਨਾਲ ਮਿਲ ਕੇ ਗਾਈਏ, ਲਾਈਏ ਆਪਾਂ ਰੌਣਕਾਂ। ਜੋਗੀ ਮੇਰਾ ਆ ਗਿਆ ਮਾਏ ਨੀ, ਜੋਗੀ ਮੇਰਾ ਆ ਗਿਆ ਭੁੱਲੀਏ, ਨੀ ਜੋਗੀ ਮੇਰਾ ਆ ਗਿਆ ਭੁੱਲੀਏ, ਇਸ ਮੇਰੇ ਜੋਗੀ ਨੂੰ ਮਾਏ ਨੀ ਭਿੱਛਿਆ ਪਾਵਣੀ। ਮੁੱਠੀ ਨਾ ਲੈਮਦਾ ਧੀਏ, ਨੀ ਲੱਪ ਨਾ ਲੈਮਦਾ ਭਲੀਏ, ਇਸ ਤੇਰੇ ਜੋਗੀ ਦਾ ਅੜੀਏ ਨੀ ਅਜਬ ਖਿਆਲ ਏ।
ਮੁੱਠੀ ਨਾ ਲੈਵਣੀ ਮਾਏ ਨੀ ਲੱਪ ਨਾ ਲੈਵਣੀ ਭਲੀਏ, ਇਸ ਮੇਰੇ ਜੋਗੀ ਨੂੰ ਮਾਏ ਨੀ ਮੋਤੀਆਂ ਦੇ ਥਾਲ ਦੇ। ਖੋਲ ਪਟਾਰੀਆਂ ਮਾਏ ਨੀ ਗਹਿਣਿਆਂ ਵਾਲੀਆਂ ਅੜੀਏ, ਅਸਾਂ ਤੁਰ ਜਾਵਣਾ ਮਾਏ ਕਿ ਜੋਗੀ ਦੇ ਸਾਥ ਏ। ਕੱਢ ਫੁਲਕਾਰੀਆਂ ਮਾਏ ਨੀ ਕਰ ਦੇ ਤਿਆਰੀਆਂ ਭਲੀਏ, ਇਸ ਮੇਰੇ ਜੋਗੀ ਦੀ ਮਾਏ ਕਿ ਲੰਮੜੀ ਵਾਟ ਏ। ਬਾਬਲ ਤੇਰੜਾ ਧੀਏ ਪਿੰਡਾਂ ਦਾ ਚੌਧਰੀ ਭੁੱਲੀਏ, ਵੀਰ ਤਾਂ ਤੇਰੜਾ ਕੁੜੀਏ ਨੀ ਥਾਣੇਦਾਰੀਏ। ਬਾਪ ਦਾ ਛੁੱਟ ਜਾਊ ਧੀਏ ਪਰੋਂ ਵਿੱਚ ਬੈਠਣਾ ਭਲੀਏ, ਕਿ ਵੀਰੇ ਦਾ ਖੁੱਸ ਜਾਊ ਕੁੜੀਏ ਕਿ ਥਾਣੇਦਾਰ ਵੇ। ਭੈਣ ਦਾ ਛੁੱਟ ਜਾਊ ਕੁੜੀਏ ਨੀ ਤ੍ਰਿੰਜਣਾ 'ਚ ਬੈਠਣਾ ਭਲੀਏ, ਭਾਬੋ ਦਾ ਖੁੱਸ ਜਾਊ ਕੁੜੀਏ ਨੀ ਹਾਰ ਸ਼ਿੰਗਾਰੀਏ। ਤੇਰੀ ਤੇਰੀ ਖਾਤਰ ਹੀਰੇ ਮੈਂ ਬਾਗ ਲਵਾਂਵਦਾ ਭਲੀਏ, ਟਹਿਲਣ ਦੇ ਭੱਜਿਆ ਨੀ ਹੀਰੇ ਸਾਡੇ ਵੱਲ ਆਊ ਵੇ। ਬਾਗਾਂ ਵਿੱਚ ਟਹਿਲਣ ਵੇ ਜੋਗੀ ਵੇ ਬਾਗਾਂ ਦੀਆਂ ਮਾਲਣਾਂ ਭਲਿਆ, ਜਿਹੜੀ ਸਾਡੀ ਅਮੜੀ ਜੋਗੀ ਵੇ ਸਾਨੂੰ ਆਉਣ ਨਾ ਦੇਵਦੀ ਜੋਗੀ। ਤੇਰੀ ਤੇਰੀ ਖਾਤਰ ਨੀ ਹੀਰੇ ਮੈਂ ਖੂਹ ਲਵਾਂਵਦਾ ਭੁੱਲੀਏ, ਪਾਣੀ ਦੇ ਭੱਜਿਆ ਨੀ ਹੀਰੇ ਕਿ ਸਾਡੇ ਵੱਲ ਆਊ ਵੇ।
ਪਾਣੀ ਭਰਦੀਆਂ ਜੋਗੀ ਵੇ ਬਾਬਲ ਚੀਰਿਆਂ ਭੁੱਲਿਆ, ਸਾਡੀ ਜਿਹੜੀ ਅਮੜੀ ਜੋਗੀ ਵੇ ਸਾਨੂੰ ਆਉਣ ਨਾ ਦੇਵੰਦੀ ਜੋਗੀ। ਤੇਰੀ ਤੇਰੀ ਖਾਤਰ ਨੀ ਹੀਰੇ ਮੈਂ ਮਹਿਲ ਪਵਾਂਵਦਾ ਭਲੀਏ, ਵਸਣ ਦੇ ਭੱਜਿਆ ਨੀ ਹੀਰੇ ਕਿ ਸਾਡੇ ਵੱਲ ਆਊ ਵੇ। ਮਹਿਲਾਂ 'ਚ ਵਸਣ ਜੋਗੀ ਕਿ ਮਹਿਲਾਂ ਵਾਲੀਆਂ ਭੁੱਲਿਆ, ਸਾਡੀ ਜਿਹੜੀ ਅਮੜੀ ਸਾਨੂੰ ਨਾ ਆਵਣ ਦੇਵੰਦੀ ਜੋਗੀ। ਤੇਰੀ ਤੇਰੀ ਖਾਤਰ ਨੀ ਹੀਰੇ ਕਿ ਪੀਂਘ ਪਵਾਂਵਦਾ ਭਲੀਏ, ਝੂਟ ਝਟਾਵਣੇ ਖਾਤਰ ਕਿ ਸਾਡੇ ਵੱਲ ਆਊ ਵੇ। ਝੂਟ ਝਟੇਂਦੀਆਂ ਜੋਗੀ ਵੇ 60 ਸਹੇਲੀਆਂ ਭੁੱਲਿਆ, ਜਿਹੜੀ ਸਾਡੀ ਅਮੜੀ ਸਾਨੂੰ ਕਿ ਆਉਣ ਨਾ ਦੇਵੰਦੀ ਜੋਗੀ। ਤੇਰੀ ਤੇਰੀ ਖਾਤਰ ਨੀ ਹੀਰੇ ਮੈਂ ਪਲੰਗ ਢਹਾਂਵਦਾ ਭੁੱਲੀਏ, ਸੋਨੇ ਦੇ ਭੱਜਿਆ ਨੀ ਹੀਰੇ ਕਿ ਸਾਡੇ ਵੱਲ ਆਊ ਵੇ। ਪਲੰਘਾਂ ਤੇ ਸੌਂਦੀਆਂ ਜੋਗੀ ਵੇ ਕੰਨ ਥਾਂ ਵਾਲੀਆਂ ਭਲਿਆ, ਸਾਡੀ ਜਿਹੜੀ ਅਮੜੀ ਜੋਗੀ ਕਿ ਆਉਣ ਨਾ ਦੇਵੰਦੀ ਜੋਗੀ। ਲਓ ਜੀ, ਗੀਤ ਹੋਇਆ ਪੂਰਾ, ਤੁਸੀਂ ਸੁਣ ਹੀ ਲਿਆ ਹੋਣਾ ਹੈ ਨਾ। ਤੇ ਇਸ ਬੇਟੀ ਨੇ, ਗਲਤੀਆਂ ਸਾਰਿਆਂ ਤੋਂ ਹੋ ਜਾਂਦੀਆਂ, ਪਹਿਲਾਂ ਤਾਂ ਉਹਨੂੰ ਉਹਦੇ ਨਾਲ ਪ੍ਰੇਮ ਹੋ ਗਿਆ, ਪਰ ਮਾਂ ਦੇ ਸਮਝਾਉਣ 'ਤੇ ਵੀ ਸਾਰੇ ਪਰਿਵਾਰ ਦੀ ਬੇਇੱਜ਼ਤੀ ਹੋਊਗੀ, ਭਰਾ ਤੇਰਾ ਕਿਵੇਂ ਬਾਹਰ ਨਿਕਲੂ, ਭੈਣ ਕਿਵੇਂ ਕੁੜੀਆਂ 'ਚ ਬੈਠੂ ਜਾ ਕੇ, ਭਰਜਾਈ ਕਿਵੇਂ ਹਾਰ ਸ਼ਿੰਗਾਰ ਲਾਊਗੀ, ਤੇ ਫਿਰ ਤੇਰਾ ਬਾਪ ਲੋਕਾਂ 'ਚ ਕਿਵੇਂ ਬੈਠੂ ਜਾ ਕੇ। ਤੇ ਫਿਰ ਉਹ ਬੇਟੀ ਨੇ ਸਾਰਾ ਸੋਚ ਕੇ ਫਿਰ ਉਹਨੇ ਆਪਣਾ ਫੈਸਲਾ ਬਦਲ ਲਿਆ, ਤੇ ਉਹ ਜੋਗੀ ਨੇ ਬੜੇ ਹੀ ਲਾਲਚ ਦਿੱਤੇ ਉਹਨੂੰ, ਤੇ ਉਹਨੇ ਸਾਰੇ ਹੀ ਠੁਕਰਾ ਤੇ, ਹੈ ਨਾ। ਤੇ ਇਸ ਕਰਕੇ ਮਤਲਬ ਇਹ ਧੀਆਂ ਬੇਟੀਆਂ ਨੂੰ ਇਹ ਜ਼ਰੂਰ ਸਮਝ ਲੈਣਾ ਚਾਹੀਦਾ, ਗਲਤੀਆਂ ਤਾਂ ਹੋ ਜਾਂਦੀਆਂ ਨੇ, ਪਰ ਜੇ ਕਹਿੰਦੇ ਉਹ ਨਾ ਭੁੱਲਿਆ ਜਾਣੀਏ ਜੋ ਮੁੜ ਘਰ ਆਵੇ।
ਮੁੜ ਪੈਣਾ ਹੀ ਚੰਗਾ ਅਤੇ ਵੱਡਿਆਂ ਦੀ ਰਜ਼ਾ ਦੇ ਵਿੱਚ ਰਹਿਣਾ ਹੀ ਚੰਗਾ ਹੈ ਨਾ। ਅਤੇ ਲਓ ਮਾਣੋ ਫਿਰ ਇਸ ਗੀਤ ਦਾ ਆਨੰਦ। ਅਤੇ ਹੁਣ ਆ ਜਾਓ ਆਪਾਂ ਤੰਦਰੁਸਤੀ ਵੱਲ। ਅਤੇ ਮੈਥੋਂ ਨਾ ਮੈਨੂੰ ਭੈਣ ਨੇ ਪੁੱਛਿਆ ਸੀ ਇੱਕ ਨੇ, ਕਹਿੰਦੀ ਵੀ ਨਕਸੀਰ ਛੁੱਟਦੀ ਆ ਬੱਚੇ ਦੀ, ਉਹ ਜੇ ਹੁਣ ਸੁਣਦੀ ਹੋਊਗੀ ਉਹ ਜ਼ਰੂਰ ਸੁਣਦੇ। ਅਤੇ ਮੈਂ ਆਖਿਆ ਵੀ ਹੁਣ ਮੇਰੇ ਨਹੀਂ ਚੇਤਾ, ਮੈਂ ਕੀ ਦੱਸਾਂ, ਅਤੇ ਮੈਂ ਫਿਰ ਤੁਹਾਨੂੰ ਫਿਰ ਦੱਸੂੰਗੀ। ਪਤਾ ਕੀ ਹੈ ਵੀ ਧਨੀਏ ਦੇ ਅਨੇਕ ਫਾਇਦੇ ਮੈਂ ਦੱਸੇ ਨਾ, ਬਹੁਤ ਸਾਰੇ ਫਾਇਦੇ ਨੇ ਧਨੀਏ ਦੇ। ਅੱਜ ਮੈਂ ਇੱਕ ਦੋ ਹੀ ਦੱਸੂ ਤੁਹਾਨੂੰ। ਅਤੇ ਧਨੀਆ ਜਿਹੜਾ ਹਰਾ ਧਨੀਆ ਜਿਵੇਂ, ਉਹਨੂੰ ਤੁਸੀਂ ਉਹਦੇ ਰਸ ਕੱਢ ਲਓ, ਹੈ ਨਾ, ਅਤੇ ਉਹਨਾਂ ਦੋ ਤਿੰਨ ਬੂੰਦਾਂ ਮਿਕਸੀ 'ਚ ਪਾ ਕੇ ਆਪਣੇ ਰਗੜਨਾ, ਪਾਣੀ ਤਾਂ ਨਿਕਲਿਆ ਹੋਊਗਾ, ਹੈ ਨਾ, ਅਤੇ ਦੋ ਤਿੰਨ ਬੂੰਦਾਂ ਇਹ ਨੱਕ 'ਚ ਪਾ ਦਿਓ, ਨਕਸੀਰ ਉਸੇ ਟਾਈਮ ਬੰਦ। ਇਹ 5-10 ਦਿਨ ਰੋਜ਼ ਪਾਓ, ਮੁੜ ਕੇ ਨਕਸੀਰ ਨਹੀਂ ਛੁੱਟੂਗੀ, ਨਹੀਂ ਛੁੱਟੂਗੀ, ਹੈ ਨਾ। ਅਤੇ ਕਿਸੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ, ਪਾ ਕੇ ਦੇਖ ਲਿਓ। ਤੁਹਾਡੇ ਅੱਗੇ ਦੇਖੋ ਗਰੰਟੀ ਤਾਂ ਕਹਿੰਦੇ ਵੀ ਪਰਮਾਤਮਾ ਹੀ ਦੇ ਸਕਦਾ ਹੈ ਨਾ, ਪਰ ਅਸੀਂ ਇਹ ਪਰਤਿਆਇਆ ਹੋਇਆ, ਮਹਾਂਪੁਰਸ਼ ਦੱਸਦੇ ਨੇ, ਉਹਨਾਂ ਨੇ ਦੱਸੀਆਂ ਗੱਲਾਂ ਮੈਂ ਦੱਸਦੀ ਹਾਂ ਤੁਹਾਨੂੰ, ਮੈਂ ਆਪਣੇ ਕੋਲੋਂ ਕੁਛ ਨਹੀਂ ਦੱਸਦੀ। ਅਤੇ ਮੈਂ ਚਾਹੁੰਦੀ ਹਾਂ ਮੇਰੇ ਸਾਰੇ ਦੇਸ਼ ਵਾਸੀ ਇਹ ਛੋਟੇ ਛੋਟੇ ਨੁਕਤਿਆਂ ਨਾਲ ਹੀ ਠੀਕ ਹੋ ਜਾਣ, ਡਾਕਟਰਾਂ ਕੋਲੇ ਨਾ ਜਾਣਾ ਪਵੇ, ਨਾ ਜਾਣਾ ਪਵੇ, ਹੈ ਨਾ। ਅਤੇ ਲਓ ਬਾਕੀ ਇੱਕ ਹੋਰ ਵੀ ਮੈਂ ਦੱਸਿਆ ਸੀ ਉਹਨਾਂ ਨੂੰ ਵੀ ਅਦਰਕ 15 ਦਿਨ ਪਿਆਓ ਬੱਚੇ ਨੂੰ, ਬੱਚਾ ਬੁੜਾ ਜਵਾਨ ਜੋ ਵੀ ਜਿਹਦੀ ਨਕਸੀਰ ਛੁੱਟਦੀ ਹੈ, ਅਤੇ ਉਹ ਪਾਈਆ ਕੁ ਦੁੱਧ ਮੱਥ ਕੇ, ਨਾ ਤਾਂ ਉਹਦਾ ਘਿਓ ਨਿਕਲੇ ਨਾ ਲੱਸੀ ਜਿਹੀ ਬਣ ਜਾ ਅਦਰਕ, ਭੈਣਾਂ ਨੂੰ ਆਪ ਹੀ ਪਤਾ। ਉਹ ਜੇ ਤੁਸੀਂ 15 ਦਿਨ ਲਗਾਤਾਰ ਬਿਨਾਂ ਨਾਗੇ, ਮੁੜ ਕੇ ਫਿਰ ਉਹਦੀ ਵੀ ਨਕਸੀਰ ਨਹੀਂ ਛੁੱਟਣੀ। ਦੋਹਾਂ 'ਚੋਂ ਜੋ ਦੋਵੇਂ ਨੁਕਤੇ ਅਪਣਾ ਲਓ, ਚਾਹੇ ਇੱਕ ਅਪਣਾ ਲਓ, ਇਹ ਠੀਕ ਹੋਊ। ਸੱਤੂ ਵੀ ਦੱਸਿਆ ਸੀ ਇੱਕ ਭੈਣ, ਕਹਿੰਦੀ ਵੀ ਸੱਤੂ ਤਾਂ ਸਾਨੂੰ ਪਤਾ ਹੈ, ਉਹ ਸੱਤੂ ਅਸੀਂ ਆਪਣੇ ਬੱਚੇ ਨੂੰ ਪਿਆਏ ਸੀਗੇ, ਉਦੋਂ ਸਾਨੂੰ ਮੈਨੂੰ ਇਹਦੇ ਬਾਰੇ ਪਤਾ ਨਹੀਂ ਸੀਗਾ ਨਾ। ਹਾਂ, ਉਹ ਸੱਤੂ ਪਿਆਓ ਬਣਾ ਕੇ ਘੋਲ ਕੇ ਪਾਣੀ 'ਚ, ਉਹ ਵੀ ਜੌਂ ਮਤਲਬ ਭੁੰਨ ਕੇ ਫਿਰ ਉਹਨੂੰ ਪੀਸ ਕੇ ਉਹਦਾ ਆਟਾ ਜਿਹਾ ਬਣ ਜਾਂਦਾ ਨਾ, ਫਿਰ ਉਹਦੇ ਨਾਲ ਵੀ ਨਕਸੀਰ ਨਹੀਂ ਰਹਿੰਦੀ। ਉਹ ਇੱਕ ਗਲਾਸ ਰੋਜ਼ ਉਹ 'ਚ ਘੋਲ ਕੇ ਪਿਆ ਦਿੰਦੇ ਹਾਂ, ਹੈ ਨਾ। ਅਤੇ ਬਾਕੀ ਜਿਨ੍ਹਾਂ ਨੂੰ ਬਹੁਤੀ ਗਰਮੀ ਆਉਂਦੀ ਹੈ, ਪਸੀਨਾ ਆਉਂਦਾ ਜ਼ਬਰਦਸਤ ਜ਼ਿਆਦਾ ਗਰਮੀ, ਉਹਨਾਂ ਨੇ ਕੀ ਕਰਨਾ, ਇਹ ਧਨੀਏ ਦਾ ਇੱਕ ਚਮਚਾ, ਧਨੀਏ ਦਾ ਇੱਕ ਚਮਚਾ ਸਵੇਰੇ ਭਿਉਂਤਾ, ਧਨੀਏ ਦਾ 3 ਗ੍ਰਾਮ ਧਨੀਆ, ਸੌਰੀ 3 ਗ੍ਰਾਮ ਧਨੀਆ, 5 ਗ੍ਰਾਮ ਆਪਣਾ ਔਲੇ ਦਾ ਪਾਊਡਰ, ਇਹ ਰਾਤ ਨੂੰ ਭਿਉਂ ਦਿਓ, ਸਵੇਰੇ ਮਸਲ ਕੇ ਪੀ ਲਓ। ਇਹ ਵੀ 10-15 ਦਿਨ ਪੀਓ, ਇਹ ਪਸੀਨੇ ਵਾਲਾ ਰੋਗ ਤੁਹਾਡਾ ਛੂਹ ਮੰਤਰ ਹੋ ਜਾਊਗਾ। ਕਿਉਂਕਿ ਗਰਮੀ ਤਾਂ ਉਹ ਸਰੀਰ ਨੂੰ ਚਾਹੀਦੀ ਹੈ, ਪਰ ਜਿਵੇਂ ਸਹਿੰਦਾ ਸਹਿੰਦੀ ਚਾਹੀਦੀ ਹੈ, ਜੇ ਜ਼ਿਆਦਾ ਗਰਮੀ ਵੱਧ ਜਾਂਦੀ ਹੈ ਤਾਂ ਫਿਰ ਉਹ ਨੁਕਸਾਨ ਹੀ ਕਰਦੀ ਹੈ। ਗਰਮੀ ਬਿਨਾਂ ਤਾਂ ਸਰੀਰ, ਜੇ ਸਰੀਰ ਠੰਡਾ ਹੋ ਜਾਏ ਤਾਂ ਫਿਰ ਮੌਤ ਹੀ ਹੋ ਜਾਂਦੀ ਹੈ, ਹੈ ਨਾ। ਅਤੇ ਜਿਵੇਂ ਬਈ ਆਪਾਂ ਨੂੰ ਜਦੋਂ ਸੂਰਜ ਦੀ ਧੁੱਪ ਲੈਣੀ ਹੁੰਦੀ ਹੈ, ਆਪਾਂ ਨੂੰ ਵਧੀਆ ਲੱਗਦੀ ਹੈ, ਤਾਂ ਧੁੱਪ 'ਚ ਬਹਿੰਦੇ ਹਾਂ ਆਪਾਂ, ਜੇ ਤੇਜ਼ ਹੋ ਜੇ ਤਾਂ ਫਿਰ ਪਿੰਡੇ ਨੂੰ ਫੂਕ ਦਿੰਦੀ ਹੈ।
ਇਸ ਕਰਕੇ ਜ਼ਿਆਦਾ ਗਰਮੀ ਵੀ ਨਹੀਂ ਸਾਨੂੰ ਚਾਹੀਦੀ। ਜਦੋਂ ਜ਼ਿਆਦਾ ਗਰਮੀ ਹੁੰਦੀ ਹੈ ਤਾਂ ਇਹਦਾ ਜ਼ਰੂਰ ਹੱਲ ਕਰ ਲੈਣਾ ਚਾਹੀਦਾ। ਅਤੇ ਇਹ ਤੁਸੀਂ ਧਨੀਏ ਵਾਲਾ ਜ਼ਰੂਰ ਉਪਾਅ ਕਰਕੇ ਦੇਖਿਓ ਅਤੇ 10-15 ਦਿਨ, ਹੈ ਨਾ। ਜੇ ਕਿਸੇ ਨੂੰ ਤੇਜ਼ਾਬ ਬਣਦਾ, ਉਹ ਮੈਂ ਇੱਥੇ ਸਾਡੇ ਦੋ ਤਿੰਨ ਕੁੜੀਆਂ ਨੇ, ਉਹ ਬਿਲਕੁਲ ਠੀਕ ਹੋ ਗਈਆਂ। ਉਹ ਇੱਕ ਚਮਚਾ ਸਵੇਰੇ ਪਾਣੀ 'ਚ ਧਨੀਏ ਦਾ ਭਿਉਂ ਦਿਓ, ਸ਼ਾਮ ਨੂੰ ਮਸਲ ਕੇ ਪੀ ਲਓ, ਅਤੇ ਸ਼ਾਮ ਨੂੰ ਭਿਉਂ ਦਿਓ ਅਤੇ ਸਵੇਰੇ ਪੀ ਲਓ। ਇਹ ਵੀ 15-20 ਦਿਨ ਕਰਨ ਨਾਲ ਮੁੜ ਕੇ ਕਦੇ ਤੇਜ਼ਾਬ ਨਹੀਂ ਬਣੂਗਾ। ਤੇਜ਼ਾਬ ਨਾਲ ਤੁਸੀਂ ਕਿੰਨੇ ਫਿਰ ਮਿਰਚ ਖਾਈ ਚੱਲੋ, ਕੁਛ ਵੀ ਖਾਈ ਚੱਲੋ, ਹੈ ਨਾ। ਅਤੇ ਤੇਜ਼ਾਬ ਦੇ ਤਾਂ ਮੇਰੇ ਹੋਰ ਵੀ ਬਹੁਤ ਨੁਕਤੇ ਪਾਏ ਹੋਏ ਨੇ, ਇਹ ਕਰਕੇ ਤੁਸੀਂ ਦੇਖੋ। ਚਲ ਪਰਹੇਜ਼ ਰੱਖਣਾ ਤਾਂ ਚੰਗਾ ਹੀ ਹੁੰਦਾ, ਪਰ ਤੁਸੀਂ ਦੇਖਿਓ, ਤੁਸੀਂ ਬਿਲਕੁਲ ਤੇਜ਼ਾਬ ਤੋਂ ਤੁਹਾਡਾ ਖਹਿੜਾ ਛੁੱਟ ਜੂ। ਅਤੇ ਹੁਣ ਦਿਓ ਮੈਨੂੰ ਛੁੱਟੀਆਂ, ਕੱਲ੍ਹ ਨੂੰ ਫੇਰ ਮਿਲਾਂਗੇ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ। ਧੰਨਵਾਦ ਮੇਰੀ ਵੀਡੀਓ ਦੇਖਣ ਲਈ।